ਸਿੱਖਿਆ ਮੰਤਰੀ ਸ੍ਰੀ ਹਰਜੋਤ ਸਿੰਘ ਬੈਂਸ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੁਟੇੜੀ ਵਿਖੇ ਵਿਦਿਆਰਥੀਆਂ ਦੀ ਕੁਸ਼ਲਤਾ ਨੂੰ ਹੋਰ ਵਧਾਉਣ ਦੇ ਮੰਤਵ ਨਾਲ ਸੱਠ ਪੁਆਇੰਟ ਛੇ ਲੱਖ ਰੁਪਏ ਦੀ ਰਾਸ਼ੀ ਨਾਲ ਉਸਾਰੀ ਆਧੁਨਿਕ ਭੌਤਿਕ ਵਿਗਿਆਨ, ਰਸਾਇਣ, ਰਸਾਇਣ ਵਿਗਿਆਨ ਅਤੇ ਜੀਵ ਵਿਗਿਆਨ ਦੀਆਂ ਪ੍ਰਯੋਗਸ਼ਾਲਾਵਾਂ, ਖੇਡ ਮੈਦਾਨ, ਟਰੈਕ ਅਤੇ ਕਲਾਸ ਰੂਮਾਂ ਸਮੇਤ ਚਾਰ ਦੀਵਾਰੀ ਦਾ ਉਦਘਾਟਨ ਕੀਤਾ। ਇਸ ਮੌਕੇ ਸਕੂਲ ਵਿੱਚ ਪਹੁੰਚੇ ਵਿਦਿਆਰਥੀਆਂ ਅਤੇ ਮਾਪਿਆਂ ਨੂੰ ਉਨ੍ਹਾਂ ਆਪਣੇ ਸੰਬੋਧਨ ਵਿੱਚ ਕਿਹਾ ਕਿ ਪੰਜਾਬ ਸਿੱਖਿਆ ਕ੍ਰਾਂਤੀ ਲਈ ਸੱਤ ਅਪ੍ਰੈਲ ਦਾ ਦਿਨ ਸਿੱਖਿਆ ਦੇ ਖੇਤਰ ਵਿੱਚ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਵੇਗਾ, ਜਿਸ ਨਾਲ ਆਮ ਲੋਕਾਂ ਦੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਜਿੱਥੇ ਹਰ ਬੁਨਿਆਦੀ ਸਹੂਲਤਾਂ ਮਿਲਣਗੀਆਂ ਮਿਲਣਗੀਆਂ। ਉਹਨਾਂ ਕਿਹਾ ਕਿ ਵਿਦਿਆਰਥੀਆਂ ਦੇ ਭਵਿੱਖ ਨੂੰ ਸੁਰੱਖਿਅਤ ਕਰਨ ਦੇ ਮੰਤਵ ਨਾਲ ਠੋਸ ਕਦਮ ਪੁੱਟਦਿਆਂ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਬਾਰਾਂ ਹਜ਼ਾਰ ਤੋਂ ਵੱਧ ਸਰਕਾਰੀ ਸਕੂਲਾਂ ਨੂੰ ਸਫਲਤਾਪੂਰਵਕ ਅਪਗ੍ਰੇਡ ਕੀਤਾ ਗਿਆ ਹੈ। ਇਸ ਮੌਕੇ ਡਿਪਟੀ ਕਮਿਸ਼ਨਰ ਬਲਜੀਤ ਸਿੰਘ ਵਾਲੀਆ ਅਤੇ ਚਮਕੌਰ ਸਾਹਿਬ ਦੇ ਐਸਡੀਐਮ ਅਮਰੀਕ ਸਿੰਘ ਸਿੱਧੂ ਅਤੇ ਡਾਕਟਰ ਚਰਨਜੀਤ ਸਿੰਘ, ਹਲਕਾ ਵਿਧਾਇਕ ਵੀ ਸ਼ਾਮਲ ਹੋਏ।
ਕਿਸ ਤਰ੍ਹਾਂ ਦੇਖਦੇ ਆ, ਸ਼ੁਰੂਆਤ ਕੀਤੀ ਗਈ, ਅੱਜ ਤਿਉਹਾਰ ਦੇ ਤੌਰ ਤੇ ਇਸ ਚੀਜ਼ ਨੂੰ ਮਨਾਇਆ ਜਾ ਰਿਹਾ ਹੈ। ਕਿਤੇ ਉੜਦੇ ਪੰਜਾਬ ਦੀ ਗੱਲ ਕੀ- ਕੀਤੀ ਜਾਂਦੀ ਸੀ, ਕਿਤੇ ਪੜ੍ਹਦੇ ਪੰਜਾਬ ਦੀ ਗੱਲ ਕਰ ਰਹੇ ਹੋ।
ਮੈਂ ਸਭ ਤੋਂ ਪਹਿਲਾਂ ਤਾਂ ਦੋਵੇਂ ਹੱਥ ਜੋੜ ਕੇ ਆਪ ਸਭ ਦਾ ਧੰਨਵਾਦ ਕਰਦਾ, ਸਾਰੇ ਚਮਕੌਰ ਸਾਹਿਬ ਦੀ ਅ, ਮੀਡੀਆ ਦੇ ਸਾਥੀਆਂ ਦਾ, ਪ੍ਰਿੰਟ ਜਰਨਲਿਸਟਾਂ ਦਾ, ਮੀਡੀਆ ਜਰਨਲਿਸਟਾਂ ਦਾ, ਸਭ ਤੁਸੀਂ ਪਹੁੰਚੇ ਹੋ ਸਾਡੇ ਅ, ਸਕੂਲ ਸਿੱਖਿਆ ਵਿਭਾਗ ਦੇ ਸੱਦੇ ਦੇ ਉੱਤੇ ਤੇ ਇਹ ਜਿਹੜੀ ਪੰਜਾਬ ਸਿੱਖਿਆ ਕ੍ਰਾਂਤੀ ਦੇ ਤੁਸੀਂ ਵੀ ਅੱਜ ਗਵਾਹ ਬਣੇ ਹੋ। ਅਮ, ਅੱਜ ਲਗਭਗ ਸਾਢੇ ਤਿੰਨ ਸੌ ਸਕੂਲਾਂ ਦੇ ਵਿੱਚ ਸਾਡੇ ਵੱਖ-ਵੱਖ ਮਾਨਯੋਗ ਵਿਧਾਇਕ ਸਾਹਿਬਾਨ, ਸਾਡੇ ਮਾਨਯੋਗ ਮੰਤਰੀ ਸਾਹਿਬਾਨ, ਸਾਡੇ ਸਰਪੰਚ ਸਾਹਿਬਾਨ, ਮੇਅਰ ਸਾਹਿਬਾਨ, ਡਿਪਟੀ ਮੇਅਰ ਸਾਹਿਬਾਨ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬਾਨ, ਉਹ ਖੁਦ ਨਵਾਂ ਸ਼ਹਿਰ ਦੇ ਵਿੱਚ ਉਹ ਸਕੂਲ ਨੂੰ ਅਰਪਣ ਕਰਕੇ ਆਏ ਨੇ, ਲੋਕ ਅਰਪਣ ਕਰਕੇ ਆਏ ਨੇ। ਤੁਸੀਂ ਆਪ ਦੇਖਿਆ, ਅੱਜ ਚਮਕੌਰ ਸਾਹਿਬ ਦੇ ਹਲਕੇ ਦੇ ਸਕੂਲ ਦੇ ਵਿੱਚ ਅਸੀਂ ਆਏ ਹਾਂ, ਲਗਭਗ ਤਰੇਹਠ ਲੱਖ ਰੁਪਏ ਦੇ ਅ, ਲਗਭਗ ਕੰਮ ਹੋਏ ਹੈ ਤੇ ਹਜੇ ਹੋਰ ਬਹੁਤ ਸਾਰੇ ਜਿਹੜੇ ਐਡਵਾਂਸਮੈਂਟਸ ਹੈ ਉਹ ਚੱਲ ਰਹੇ ਹੈ। ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਜਿਹੜੇ ਸਾਢੇ ਤਿੰਨ ਸੌ ਦੇ ਲਗਭਗ ਸਕੂਲ ਹੈ, ਪੰਜਾਬ ਦੇ ਉਹਨਾਂ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਜਿੱਥੇ ਸਭ ਤੋਂ ਵੱਧ ਸਕੂਲ ਹੈ, ਫਿਰ ਪਿੰਡ ਛੋਟੇ ਨੇ ਤੇ ਹਰ ਪਿੰਡ ਪ੍ਰਾਇਮਰੀ ਸਕੂਲ ਹੈ। ਤੇ ਮੈਨੂੰ ਬੜੇ ਦੱਸਦੇ ਖੁਸ਼ੀ ਹੋ ਰਹੀ ਹੈ ਕਿ ਮਾਨਯੋਗ ਵਿਧਾਇਕ ਸਾਹਿਬਾਨ ਦੇ ਸਾਥ ਦੇ ਸਦਕਾ ਇਨੀ ਅਗਲੇ ਪੰਜਾਹ ਦਿਨਾਂ 'ਚ ਦੋ ਸੌ ਸਕੂਲਾਂ 'ਚ ਕੰਮ ਹੋਇਆ ਤੇ ਰੋਜ਼ ਤੁਹਾਨੂੰ ਇਹ ਲਿਸਟ ਦਿੰਦੇ ਰਹਿਣਗੇ, ਤੁਸੀਂ ਵੀ ਨਾਲ ਜਾ ਕੇ ਦੇਖੋ, ਕਿਤੇ ਚਾਰ ਦੀਵਾਰੀ ਬਣੀ ਹੈ, ਕਿਤੇ ਕਮਰਾ ਬਣਿਆ, ਤੇ ਪਿੰਡ ਵਾਲਿਆਂ ਤੋਂ ਵੀ ਪੁੱਛ ਸਕਦੇ। ਜਿਵੇਂ ਇੱਥੇ ਦੇ ਸਰਪੰਚ ਸਾਹਿਬ ਨੂੰ ਮੈਂ ਪੁੱਛਿਆ ਕਿ ਤੁਸੀਂ ਵੀ ਉਦੋਂ ਨਾਲ ਸੀਗੇ, ਵੀ ਦੱਸੋ, ਉਹਨਾਂ ਨੇ ਹਾਂ ਫਰਕ ਹੈ। ਹਜੇ ਇਸ ਸਫ਼ਰ ਨੂੰ ਹੋਰ ਅੱਗੇ ਲੈ ਕੇ ਜਾਣਾ ਹੈ, ਇਸ ਸਕੂਲ ਨੂੰ ਹੋਰ ਵਧੀਆ ਬਣਾਉਣਾ ਹੈ। ਆਪ ਸਭ ਦੇ ਸਾਥ ਦੀ ਲੋੜ ਹੈ। ਬਹੁਤ ਬਹੁਤ ਧੰਨਵਾਦ।
ਵੈਸੇ ਅਫੋਰਡੇਬਲ ਐਜੂਕੇਸ਼ਨ ਦੇ ਤੌਰ ਦੇ ਉੱਤੇ ਜੇਕਰ ਦੇਖਿਆ ਜਾਵੇ ਤਾਂ ਵੱਡੀ ਉਪਲਬਧੀ ਦੇ ਤੌਰ
ਸਿੰਘ, ਪਿੰਡ ਕਾਲਾ ਮਾਜਰਾ। ਸਾਡੇ ਉਰੇ ਚਾਰ ਪੋਤੀਆਂ ਪੜ੍ਹਦੀਆਂ ਮੇਰੀਆਂ ਉਰੇ।
ਅਤੇ ਸਕੂਲ ਦਾ ਪ੍ਰਬੰਧ ਬਹੁਤ ਵਧੀਆ। ਉਰੇ ਪੜ੍ਹਾਈ ਬਹੁਤ ਵਧੀਆ ਹੁੰਦੀ ਹੈ, ਟੀਚਰ ਬਹੁਤ ਵਧੀਆ ਟੀਚਰ ਆ ਉਰੇ, ਅਤੇ ਉਰੇ ਸਾਰੇ ਸਹੂਲਤਾਂ ਬੱਚਿਆਂ ਨੂੰ ਸਹੂਲਤਾਂ ਸਾਰਿਆਂ ਦੀਆਂ। ਗਰਾਊਂਡ ਬਹੁਤ ਵਧੀਆ ਅਤੇ ਅਧਿਆਪਕ ਬਹੁਤ ਵਧੀਆ ਜੀ ਉਰੇ। ਲਾਇਬ੍ਰੇਰੀ ਸਿਸਟਮ ਵੀ ਵਧੀਆ, ਸਾਰੇ ਸਾਰਾ ਕੁਛ ਠੀਕ ਠਾਕ ਹੈ ਜੀ, ਐਨ ਬਹੁਤ ਵਧੀਆ ਜੀ। ਸਭ ਨਾਲੋਂ ਵਧੀਆ ਸਕੂਲ ਹੈ ਇੱਧਰ, ਸਮਾਰਟ ਸਕੂਲ। ਸਰਕਾਰ ਦਾ ਬਹੁਤ ਧੰਨਵਾਦ, ਇਹਨਾਂ ਨੇ ਬਹੁਤ ਵਧੀਆ ਉਪਰਾਲੇ ਕਰਕੇ ਸਕੂਲਾਂ ਦੀ ਵਧੀਆ ਦੇਖਭਾਲ ਕੀਤੀ ਗਈ ਹੈ ਜੀ।